ਅਮਰਜੀਤ ਸਿੰਘ ਚਾਵਲਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੇ ਜ਼ਿਕਰ ਕੀਤਾ ਕਿ ਬਰੂ ਸਾਹਿਬ ਦੀਆਂ ਜਿਹੜੀਆਂ ਨਿਸ਼ਾਨੀਆਂ ਆ ਜਿਹੜੀਆਂ ਤੇ ਵੇਖੋ ਸਾਡੀਆਂ ਕੌਮ ਦੀਆਂ ਸੰਸਥਾਵਾਂ ਦੇ ਕੋਲ ਪਈਆਂ ਸਾਡੇ ਤਾਲ ਪੰਥਾ ਕੋਲ ਪਈਆਂ ਉਹ ਸਾਰੀਆਂ ਹੀ ਸੇਫ ਆ ਪੰਥ ਭਾਖਾਂ ਦੇ ਵਿੱਚ ਪਰ ਜਿਹੜੀਆਂ ਨਿਸ਼ਾਨੀਆਂ ਨਿਜੀ ਤੌਰ ਤੇ ਕਈ ਪਰਿਵਾਰਾਂ ਨੇ ਰੱਖੀਆਂ ਚਲੋ ਚੰਗੀ ਗੱਲ ਆ ਕਿ ਉਹਨਾਂ ਨੇ ਸਾਂਭੀਆਂਆਂ ਆਪਨੇ ਉੱਤੇ ਤਲਵੰਡੀ ਸਾਭੂ ਵੀ ਭਾਵੇਂ ਇਕੱਲੇ ਦੇ ਪਰਿਵਾਰ ਤੇ ਕੋਈ ਬਹੁਤ ਵਿਰਾਸਤਾਂ ਪਰ ਫੇਰ ਵੀ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਰੇ ਪਰਿਵਾਰਾਂ ਦੇ ਨਾਲ ਤਾਲ ਮਿਲ ਜਰੂਰ ਕਰਾਂਗੇ ਕਿ ਇਹ ਜਿਹੜੀ ਕੌਮ ਦੀ ਵਿਰਾਸਤ ਆ ਇਹ ਸਾਡੇ ਤੱਕ ਸਹਿਬਾਨ ਉੱਤੇ ਬਰਾਜਮਾਨ ਹੋਵੇ ਔਰ ਇਹਨਾਂ ਨੂੰ ਉੱਤੇ ਸਾਂਭਿਆ ਜਾਵੇ ਜਿਵੇਂ ਉਦਾਹਰਨ ਸੈੱਟ ਕੀਤੀ ਆ ਸਾਡੇ ਕੇਂਦਰੀ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਪੁਰੀ ਹੋਣਾ ਨੇ ਕਿ ਉਹਨਾਂ ਦੇ ਪਰਿਵਾਰ ਨੇ ਜੋ ਲੰਮੇ ਸਮੇਂ ਤੋਂ ਗੁਰੂ ਸਾਹਿਬ ਦੀਆਂ ਨਿਸ਼ਾਨੀਆਂਾਂ ਸਾਭ ਕੇ ਰੱਖੀਆਂ ਤੇ ਅੱਜ ਪਰਥ ਦੇ ਹਵਾਲੇ ਕੀਤੀਆਂ ਇਸ ਪਰਿਵਾਰ ਤੋਂ ਸੇਧ ਲੈ ਕੇ ਬਾਕੀ ਵੀ ਜਿੱਥੇ ਜਿੱਥੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਪਈਆਂ ਬਾ ਉਹ ਪੰਥ ਦੀਆਂ ਨਮੈਂਦਾ ਸੰਸਥਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਤਖਤ ਸ੍ਰੀ ਹਜੂਰ ਸਾਹਿਬ ਤਖਤ ਸ੍ਰੀ ਪਟਨਾ ਸਾਹਿਬ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਸਾਹਿਬ ਇਹ ਵੀ ਆਪਣੀ ਆ ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਦੇ ਨਾਲ ਰੌਪਤਾ ਕੀਤਾ ਜਾਵੇ ਤਾਂ ਕਿ ਪੰਥ ਦੀ ਜਿਹੜੀ ਵਿਰਾਸਤ ਆ ਉਹ ਬਰਕਰਾਰ ਰਹੇ ਸਰਦਾਰ ਹੰਦੀਮ ਸਿੰਘ ਪੁਰੀ ਇਸ ਗੱਲੋਂ ਵਧਾਈ ਦੇ ਪਾਤਰ ਆ ਕਿ ਉਹਨਾਂ ਨੇ ਕੌਮ ਦੀ ਇਸ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਮੈਂ ਸਮਝਦਾ ਵੀ ਅੱਜਕੱਲ ਥੋੜਾ ਜਿਹਾ ਕਿੰਤੂ ਪਰੰਤੂ ਵੀ ਅੰਧਾਰ ਪਰ ਜਿਹੜੀਆਂ ਗੁਰੂ ਦੀਆਂ ਨਿਸ਼ਾਨੀਆਂ ਵਾ ਜਿੱਥੇ ਜਾਏ ਰਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਗ ਰਾਜੇ ਜਿੱਥੇ ਸਾਡੇ ਬਾਦਸ਼ਾਹ ਬੈਠੇ ਵੀ ਆ ਸਾਡੇ ਲਈ ਉਹ ਧਰਤੀ ਮubaruk ਹੋ ਗਈ ਜਿਹੜੀਆਂ ਨਿਸ਼ਾਨੀਆਂ ਗੁਰੂ ਸਾਹਿਬ ਨੇ ਗੁਰੂ ਦੇ ਪਰਿਵਾਰ ਨੇ ਧਾਰਨ ਕੀਤੀ ਕਿ ਨਾ ਉਹ ਨਿਸ਼ਾਨੀਆਂ ਸਾਡੇ ਲਈ ਬਹੁਤ ਆਦਰਯੋਗ ਆ ਬਹੁਤ ਸਤਿਕਾਰਯੋਗ ਆ ਕੌਮ ਉਹਨਾਂ ਦੀ ਇਸੇ ਤਰ੍ਹਾਂ ਹਮੇਸ਼ਾ ਸੰਭਾਲ ਕਰੂਗੀ ਹਾਂ ਮੈਂ ਸਪਸ਼ਟ ਕਰ ਦਵਾਂ ਅਸੀਂ ਨਿਸ਼ਾਨੀਆਂ ਦੀ ਪੂਜਾ ਨਹੀਂ ਕਰਦੇ ਪੂਜਾ ਤਾਲ ਕੀ ਪਰਚਾ ਸ਼ਬਦ ਦਾ ਦਿਦਾਰ ਖਾਸੇ ਕਹਾ ਗੁਰੂ ਸਾਹਿਬ ਦੇ ਸਾਹਮਣੇ ਸ਼ਾਸਤਰ ਪੜਿਆ ਤੇ ਸਿੱਖ ਸ਼ਾਸਤ੍ਰਾਂ ਨੂੰ ਤਨੋਂ ਤੇ ਮਨੋਂ ਸਤਿਕਾਰਯੋਗ ਅੰਦਾ ਖਾਸ ਕਰਕੇ ਸਾਡੇ ਦਾਲੁਪੰਥੀ ਕੌਮ ਦੇ ਘਰਵਹਿਤਾ ਮੈਂ ਸਮਝਦਾ ਹਾਂ ਕਿ ਅੱਜ ਇਸ ਸੁਭਾਗੇ ਸਮੇਂ ਤੋਂ ਸਾਰਿਆਂ ਨੂੰ ਕੁਝ ਸਿੱਖਣਾ ਚਾਹੀਦਾ ਨਾਲ ਕਿਉਂਕਿ ਪੁਰੀ ਸਾਹਿਬ ਆ ਗਏ ਆ ਮੈਂ ਉਹਨਾਂ ਦੇ ਸਾਹਮਣੇ ਗੱਲ ਜ਼ਰੂਰ ਰੱਖੂੰਗਾ ਕਿ ਜਿਵੇਂ ਤੁਸੀਂ ਇਹ ਨਿਸ਼ਾਨੀਆਂ ਸਾਹਿਬ ਤੇ ਰੱਖੀਆਂ ਪੁਰੀ ਸਾਹਿਬ ਇਸ ਮੁਲਕ ਦੇ ਅੰਦਰ ਸਾਡੀ ਕੌਮ ਦੀ ਬਹੁਤ ਸਾਰੀ ਵਿਰਾਸਤ ਬਾ ਕਈ ਥਾਵਾਂ ਦੇ ਉੱਤੇ ਆ ਉਹ ਕੌਮ ਦੇ ਨਾਮ ਤੇ ਵੀ ਆ ਪਰ ਕਈ ਥਾਵਾਂ ਤੇ ਰੁੜ ਰਹੀ ਆ ਸਹੀ ਤਾਵਾ ਤੇ ਸਿੱਖਾਂ ਨੂੰ ਦਾ ਹੱਕ ਨਹੀਂ ਮਿਲਦਾ ਅਸੀਂ ਤੁਹਾਡੇ ਨਾਲ رابطہ ਵੀ ਕਰਾਂਗੇ ਜਿੱਥੇ ਜਿੱਥੇ ਕੌਮ ਦੀ ਵਿਰਾਸਤ ਪਈ ਆ ਉਹਨੂੰ ਸੰਭਾਲਣ ਦੇ ਲਈ ਵੀ ਵੱਡੇ ਯਤਨ ਕਰਨ ਦੀ ਲੋੜ ਆ ਮੈਂ ਅਮਰਜੀਤ ਸਿੰਘ ਚਾਵਲਾ ਉਹਨਾਂ ਦੇ ਬੋਲਾਂ ਦੇ ਨਾਲ ਬਿਲਕੁਲ ਸਹਿਮਤ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ